ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਨਰੰਗਾਬਾਦ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਵੀਰ ਗੁਰਸ਼ੇਰ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਕਦੇ ਕਦਾਈ ਵੀਰ ਹੋਣੀ ਇੱਕ ਅੱਧਾ ਨਗ ਲਿਆ ਕੇ ਸੇਲ ਜ਼ਰੂਰ ਕਰ ਲੈਂਦੇ ਆ। ਪਹਿਲਾਂ ਵੀ ਆਪਾਂ ਇਹਨਾਂ ਦੇ ਘਰੋਂ ਵੀਡੀਓ ਪਾਈਆਂ ਸੀ, ਦੋ ਤੋਂ ਤਿੰਨ ਵੀਡੀਓ ਇਹਨਾਂ ਨੇ ਘਰੋਂ ਜਾਨਵਰ ਸੇਲ ਕੀਤੇ ਸੀ। ਅੱਜ ਜਿਹੜੀ ਵਹਿੜ ਤੁਸੀਂ ਸਾਹਮਣੇ ਦੇਖ ਰਹੇ ਜੇ, ਠੀਕ ਹੈ ਜੀ, ਪੂਰੀ ਵੀਡੀਓ ਵੀ ਤੁਹਾਡੇ ਸਾਹਮਣੇ ਜਲਦੀ ਪੇਸ਼ ਕਰ ਦਿਆਂਗੇ। ਤੋਕੜ ਗੱਬਣ ਇਹ ਵਹਿੜ ਆਪਾਂ ਦਿਖਾ ਰਹੇ ਹਾਂ ਭਰਾਵਾਂ ਨੂੰ। 5 ਮਹੀਨੇ ਕੰਪਲੀਟ, ਛੇਵਾਂ ਲੱਗ ਚੁੱਕਾ ਤੇ ਛੇਵੇਂ ਮਹੀਨੇ ਦੇ ਤਕਰੀਬਨ ਕੋਈ ਹਫਤਾ ਕੁ ਲੰਘ ਗਿਆ, ਠੀਕ ਆ। ਇਸ ਵਕਤ ਦੁੱਧ 12 ਲੀਟਰ ਦੇ ਥੱਲੇ ਹਾਜ਼ਰ। ਲੈ ਵੀ ਗੁਰਸ਼ੇਰ ਭਾਈ, ਮਾੜਾ ਤੋਰ ਕੇ ਵਿਖਾ ਦਈਏ। ਤੇ ਤੀਜਾ ਸੂਆ ਸੂਣੀ ਵੀਰੇ?
ਹਾਂਜੀ, ਹਾਂਜੀ।
ਠੀਕ ਹੈ ਭਰਾ, ਲਿਆਓ ਜੀ।
ਪਿਓਰ ਤੀਜਾ ਸੂਆ ਹੀ ਹੈ, ਕੋਈ ਚੌਥਾ ਨਾ ਮੰਨੇ।
ਠੀਕ ਹੈ ਭਰਾ।
ਉਹ ਤੇ ਆਪਾਂ ਨੂੰ ਦੂਜੇ ਸੂਏ ਲਈ ਗੱਭਣ ਆਂਦੇ ਸੀ, ਆਪਾਂ ਆਂਹਦੇ ਚਲੋ ਤੀਜੀ ਹੋਊ ਵੱਧ ਤੋਂ ਵੱਧ।
ਠੀਕ ਹੈ ਭਰਾ। ਹਾਂਜੀ। ਲਓ ਵੀ ਤੀਜਾ ਸੂਆ ਵੀਰਾਂ ਦਾ ਵੀ ਜਿਹੜਾ ਇਸ ਵੈੜ ਨੇ ਸੂਣਾ, ਬੇਸ਼ੱਕ ਘਰ ਵਾਲਿਆਂ ਨੇ ਕਿਹਾ ਵੀ ਦੂਜਾ ਸੂਆ ਸੂੰਦੀ ਆ, ਪਰ ਵੀਰਾਂ ਦਾ ਵੀ ਆਪਣਾ ਤੱਕ ਹੈਗੀ ਆ, ਆਪਣਾ ਆਈਡੀਆ ਵੀ ਤੀਜਾ ਸੂਆ ਹੋਊਗੀ। ਬਾਕੀ ਜੇਕਰ ਸੱਜਰ ਦਾ ਦੁੱਧ ਵੇਖੀਏ ਤੇ ਵੀਰ ਗੁਰਸ਼ੇਰ ਤੁਸੀਂ ਦੱਸਿਆ ਵੀ ਤਕਰੀਬਨ ਕੋਈ 22-23 ਲੀਟਰ ਦੁੱਧ ਚਵਾਇਆ ਇਹਨੇ।
ਹਾਂਜੀ, ਹਾਂਜੀ।
ਹੁਣ ਵੀ ਜਿਹੜਾ ਦੋਸਤੋ 12 ਲੀਟਰ ਦੁੱਧ ਆ, ਤਕਰੀਬਨ ਕੋਈ 7 ਕੁ ਮਹੀਨੇ ਦਾ ਸੂਆ ਵੀ ਹੋ ਗਿਆ ਹੋਊਗਾ, ਕਿਉਂਕਿ ਛੇਵਾਂ ਮਹੀਨਾ ਇਹਨੂੰ ਲੱਗ ਚੁੱਕਿਆ ਤੇ 6-7 ਦਿਨ ਹੀ ਛੇਵੇਂ ਮਹੀਨੇ ਦੇ ਵਿੱਚ ਹੋ ਗਏ ਇਹਨੂੰ। ਤੇ ਕੋਈ 2 ਮਹੀਨਿਆਂ ਦੀ ਕਰਮਾਂ ਵਾਲੀ ਬਣੀ ਸੌਰੀ ਵੀ ਹੋਈ ਤੇ 7 ਕੁ ਮਹੀਨੇ ਦੇ ਹੇਠ ਗੇੜ ਕੋਈ ਸਮਾਂ ਹੋ ਗਿਆ ਹੋਊਗਾ, ਠੀਕ ਆ ਜੀ, ਹੁਣ ਸੂਏ ਦਾ। ਤੇ ਅੱਜ ਵੀ 12 ਲੀਟਰ ਦੁੱਧ ਆ ਤੇ ਬਾਕੀ ਸਾਰੇ ਭਰਾ ਆਈਡੀਆ ਲਾ ਸਕਦੇ ਵੀ 22-23, 22-23 ਲੀਟਰ ਤੋਂ ਬਾਹਰ-ਬਾਹਰ ਦੁੱਧ ਚਵਾਇਆ ਹੋਊਗਾ ਇਸ ਵੈੜ ਨੇ। ਫੁੱਲ ਹਾਈਟ ਲੈਂਥ ਦੀ ਆ, ਫੁੱਲ ਵਜਨ ਲੋਡ, ਪਲੀ ਪਲੋਸੀ ਏ। ਬਾਕੀ ਮੇਰਾ ਭਰਾ ਜੰਪਲ ਤੁਸੀਂ ਵੇਖ ਸਕਦੇ ਜੇ, ਵਜਨ ਲੋਡ ਪੂਰਾ, ਮੁੱਠੀ ਮੁੱਠੀ ਵਾਲਾ ਥਣ, ਕੋਈ ਫੋੜ ਛਾਂਗ ਨਹੀਂ ਗੀ, ਬੜਾ ਸੋਹਣਾ ਨਿਖੜਵਾਂ ਥਣ ਲੱਗਾ। ਇਹਦਾ ਮੁੱਲ ਵੀਰੇ ਕੀ ਕਰਤਾ ਲੈਣ ਦੇਣ?
ਮੁੱਲ ਤੇ ਆਪਾਂ 55,000 ਕੀਤਾ ਸੀ ਤੇ ਹਾਂ ਨਾ ਚਲੋ 50,000 ਦੀ ਕਰਤੀ।
ਲਓ ਜੀ, ਯੈਸ ਨੋ ਵੀਰਾਂ ਦਾ 50,000 ਦੀ ਕਰਤੀ ਆ। ਗੁਰਸ਼ੇਰ ਭਾਈ, ਆਉਣ ਇੱਕ ਵਾਰੀ ਲੰਮਾ ਤੋਰ ਦਿਆ ਜੀ।
ਹਾਂਜੀ।
ਸੋ 50,000 ਦੀ ਦੋਸਤੋ ਇਹ ਫਾਈਨਲ ਜਿਹੜੀ ਦਿੱਤੀ ਜਾਊਗੀ, ਵਿੱਚੋਂ ਖੁਸ਼ੀ ਨਾਲ ਜਿਹੜਾ ਮੌਕੇ ਤੇ ਮਾਣ ਤਾਣ ਹੋਊਗਾ। ਸੋ ਬਾਕੀ ਮੇਰੇ ਵੀਰ 5 ਮਹੀਨੇ ਕੰਪਲੀਟ, ਛੇਵਾਂ ਮਹੀਨਾ ਲੱਗ ਚੁੱਕਾ ਤੇ 12 ਲੀਟਰ ਦੁੱਧ, ਕਰੋ ਸੰਪਰਕ। 22 ਲੀਟਰ, 23 ਲੀਟਰ ਤੋਂ ਬਾਹਰ-ਬਾਹਰ ਦੁੱਧ ਚਵਾਉਣ ਵਾਲੀ ਵੈੜ। ਬਾਕੀ ਸੂੰਦੀ ਵੀ ਕਰਮਾਂ ਵਾਲੀ ਬਿਲਕੁਲ ਵਾਢੀਆਂ ਦੀ ਰੁੱਤ ਤੇ ਆ, ਵਿਸਾਖ ਦੇ ਮਹੀਨੇ ਦੇ ਵਿੱਚ, ਅਪ੍ਰੈਲ ਦੇ ਮਹੀਨੇ ਦੇ ਵਿੱਚ, ਠੀਕ ਆ ਜੀ। ਸੋ ਕਰੋ ਸੰਪਰਕ। ਚਵਾਈ ਚਵੂਈ ਦੀ ਬਿਲਕੁਲ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਇੱਕ ਨੰਬਰ ਚੋਣ ਆ, ਕੋਈ ਥਣਾਂ ਦੀ ਵਾਧ ਘਾਟ ਨਹੀਂ। ਉਹਦੀ ਤਸੱਲੀ ਜਿੱਦਾਂ ਮਰਜ਼ੀ ਕੋਈ ਭਰਾ ਆਪਦੀ ਦੋ ਟਾਈਮ, ਤਿੰਨ ਟਾਈਮ ਚੁਆਈ ਕਰਕੇ ਕਰ ਲੇ। ਮਿਹਰਬਾਨੀ ਸਾਰੇ ਭਰਾਵਾਂ ਦੀ ਪੂਰੀ ਵੀਡੀਓ ਵੇਖਣ ਦੇ ਲਈ।